ਇੱਕ ਜੂਨ ਉੱਨੀ ਸੌ ਚੁਰਾਸੀ ਅਜਿਹਾ ਦਿਨ ਜਿਸ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ। ਇਹ ਸਿਰਫ਼ ਤਾਰੀਖ਼ ਨਹੀਂ, ਇਹ ਉਹ ਤਾਰੀਖ਼ ਹੈ ਜਿਸ ਦਿਨ ਸੱਚ 'ਤੇ ਟੈਂਕ ਚੱਲੇ, ਸ੍ਰੀ Darbar Sahib 'ਤੇ ਗੋਲੀਆਂ ਬਰਸਾਈਆਂ ਗਈਆਂ, ਰੱਬ ਦੇ ਘਰ ਨੂੰ ਯੁੱਧ ਭੂਮੀ ਬਣਾਇਆ ਗਿਆ। ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਸਿੱਖ ਦਾ ਤੀਰਥ, ਪਰ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਇੱਥੇ ਸ਼ਾਂਤੀ ਨਹੀਂ ਸੀ। ਇੱਥੇ ਸੀ ਗੋਲੀਆਂ ਦੀ ਆਵਾਜ਼। ਫੌਜ ਨੇ ਕਿਲ੍ਹੇਬੰਦੀ ਕਰ ਦਿੱਤੀ, ਮੀਡੀਆ ਬੰਦ, ਰਾਹ ਬੰਦ, ਸੱਚ ਬੰਦ। ਸਿਰਫ਼ ਚੱਲੀਆਂ ਗੋਲੀਆਂ, ਤੇ ਅੰਦਰ ਸਨ ਬੇਕਸੂਰ ਲੋਕ, ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ ਕਿ ਉਹਨਾਂ ਦੀ ਜ਼ਿੰਦਗੀ ਦੀ ਆਖ਼ਰੀ ਰਾਤ ਆ ਚੁੱਕੀ ਏ। ਸਵੇਰ ਤੱਕ ਹਰਿਮੰਦਰ ਸਾਹਿਬ ਦੇ ਆਂਗਣ ਵਿੱਚ ਖੂਨ ਵਹਿ ਰਿਹਾ ਸੀ। ਦੱਸਿਆ ਜਾਂਦਾ ਹੈ ਕਿ ਪਹਿਲੀ ਗੋਲੀ ਇੱਕ ਜੂਨ ਨੂੰ ਚਲਾਈ ਗਈ, ਗੁਰਦੁਆਰੇ ਦੀ ਕੰਧ ਨੂੰ ਲੰਘ ਕੇ ਗੁਰੂ ਗ੍ਰੰਥ ਸਾਹਿਬ ਦੇ ਬੀੜ 'ਤੇ ਆ ਲੱਗੀ। ਕੀ ਤੁਸੀਂ ਸੋਚ ਸਕਦੇ ਹੋ, ਇੱਕ ਪੁਸਤਕ ਜੋ ਪਿਆਰ, ਸਿੱਖਿਆ, ਅਹਿੰਸਾ ਸਿਖਾਉਂਦੀ ਹੈ, ਉਸ 'ਤੇ ਗੋਲੀ ਲੱਗੀ? ਵੱਡੇ ਦਰਸ਼ਨੀ ਢਾਕਿਆਂ 'ਤੇ ਗੋਲੀਬਾਰੀ ਹੋਈ। ਪਿਆਸੇ ਯਾਤਰੀਆਂ ਨੂੰ ਪਾਣੀ ਤੱਕ ਨਹੀਂ ਮਿਲਿਆ। ਅੰਦਰ ਮਹਿਲਾ, ਬੱਚੇ, ਬਜ਼ੁਰਗ ਨਿਰਦੋਸ਼ ਲੱਕੜੀਆਂ ਦੀ ਤਰ੍ਹਾਂ ਕੱਟੇ ਗਏ। ਫੌਜ ਕਹਿੰਦੀ ਸੀ, ਅਸੀਂ ਮਾਰ ਰਹੇ ਹਾਂ ਉਗਰਵਾਦੀਆਂ ਨੂੰ, ਪਰ ਮਰ ਰਹੇ ਸਨ ਮਾਮਾ, ਭਾਣਜਾ, ਮਾਵਾਂ ਦੀਆਂ ਗੋਦਾਂ, ਤੀਰਥ ਯਾਤਰੀ। ਹੋਰ ਤਾਰੀਖ਼ਾਂ ਤਾਂ ਕਿਤਾਬਾਂ ਵਿੱਚ ਲਿਖੀਆਂ ਜਾਂਦੀਆਂ ਹਨ, ਪਰ ਇੱਕ ਜੂਨ ਉੱਨੀ ਸੌ ਚੁਰਾਸੀ, ਇਹ ਤਾਰੀਖ਼ ਕੌਮ ਦੇ ਦਿਲਾਂ 'ਤੇ ਲਿਖੀ ਗਈ। ਇਹ ਤਾਰੀਖ਼ ਗੁਰਬਾਣੀ ਦੀਆਂ ਪੰਕਤੀਆਂ 'ਚ ਰੋ ਰਹੀ ਏ। ਇਹ ਤਾਰੀਖ਼ ਉਹ ਅੱਖਾਂ 'ਚ ਦੇਖੀ ਜਾ ਸਕਦੀ ਹੈ ਜੋ ਅੱਜ ਵੀ ਬੰਨ੍ਹੀਆਂ ਹੋਈਆਂ ਨੇ। ਇਹ ਸਿਰਫ਼ ਕਹਾਣੀ ਨਹੀਂ। ਇਹ ਸਿਰਫ਼ ਕਹਾਣੀ ਦਰਦ ਦੀ ਨਹੀਂ, ਇਹ ਸੱਚ ਦੀ ਲੜਾਈ ਦੀ ਵੀ ਹੈ। ਸਿੱਖ ਕੌਮ ਨੇ ਹਮੇਸ਼ਾ ਜ਼ੁਲਮ ਦੇ ਸਾਹਮਣੇ ਸੀਸ ਦਿੱਤਾ, ਪਰ ਕਦੇ ਝੁਕਾਇਆ ਨਹੀਂ। ਇੱਕ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਸੱਚ ਨੂੰ ਮਿਟਾਇਆ ਨਹੀਂ ਜਾ ਸਕਿਆ ਤੇ ਨਾ ਹੀ ਕਦੇ ਮਿਟਾਇਆ ਜਾਵੇਗਾ। ਜੇਕਰ ਤੁਸੀਂ ਵੀ ਇਹ ਸੱਚ ਸੁਣ ਕੇ ਹਿੱਲ ਗਏ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਦੁਨੀਆ ਇਹ ਨਾ ਭੁੱਲ ਜਾਵੇ ਕਿ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਕੀ ਹੋਇਆ ਸੀ। ਇਤਿਹਾਸ ਨੂੰ ਦੁਹਰਾਉਣ ਤੋਂ ਰੋਕਣਾ ਹੋਵੇ ਤਾਂ ਸੱਚ ਨੂੰ ਜਿੰਦਾ ਰੱਖਣਾ ਪੈਂਦਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।